ਸ਼ਲੋਕ ਮਹੱਲਾ ਪੰਜਵਾ। ਹਰ ਨਾਮ ਨਾ ਸਿਮਰਹਿ ਸਾਧ ਸੰਗ।
ਹੇ ਭਾਈ, ਜਿਹੜੇ ਸਤਸੰਗ 'ਚ ਮਿਲ ਕੇ ਇਹ ਗੁਣ ਨਹੀਂ ਧਾਰਨ ਕਰਦੇ, ਉਹਨਾਂ ਨੂੰ ਮਹਾਰਾਜ ਕਹਿੰਦੇ ਇੰਨਾ ਘਾਟਾ ਹੈ।
ਹਰ ਨਾਮ ਨਾ ਸਿਮਰਹਿ ਸਾਧ ਸੰਗ,
ਸਾਧ ਸੰਗ 'ਚ ਮਿਲ ਕੇ ਪੰਜਵੇਂ ਪਾਤਸ਼ਾਹ ਕਹਿੰਦੇ ਜੋ ਪਰਮੇਸ਼ਰ ਦੇ ਨਾਮ ਦਾ Simran ਨਹੀਂ ਕਰਦੇ,
ਤੈ ਤਨ ਉੱਡੈ ਖੇਹ।
ਉਹਨਾਂ ਦੇ ਸਰੀਰ ਤਾਂ ਸਾਧ ਸੰਗਤ ਜੀ ਵਿਸ਼ਿਆਂ ਦੀਆਂ ਖੇਹਾਂ ਉੱਡਦੀਆਂ, ਲਾਹਨਤਾਂ ਦੀਆਂ ਖੇਹਾਂ ਉੱਡਦੀਆਂ। ਉਹਨਾਂ ਸਰੀਰ ਖੇਹ ਦੇ ਵਿੱਚ, ਮਿੱਟੀ ਵਿੱਚ ਵਿਸ਼ਿਆਂ ਦੀਆਂ ਲਾਹਨਤਾਂ ਉੱਡ ਰਹੀਆਂ ਹਨ।
ਜਿਨ ਕੀਤੀ ਤਿਸੈ ਨਾ ਜਾਣਈ,
ਜਿਸ ਮਹਾਰਾਜ ਮਨੁੱਖਾ ਦੇ ਪੈਦਾ ਕੀਤੀ ਉਸ ਵਾਹਿਗੁਰੂ ਦੇ ਉਪਕਾਰ ਨੂੰ ਨਹੀਂ ਜਾਣਦੇ।
ਨਾਨਕ ਫਿੱਟ ਅਲੂਣੀ ਦੇਹ।
ਸਤਿਗੁਰੂ ਜੀ ਕਹਿੰਦੇ ਦੇਹ ਧਾਰੀ ਫਿਟੇ ਮੂੰਹ ਇਹੋ ਜਿਹੇ ਆਦਮੀ ਦੀ, ਅਲੂਣੀ ਜਿਹਦੇ ਅੰਦਰ ਪਰਮੇਸ਼ਰ ਦੇ ਪ੍ਰੇਮ ਰੂਪੀ ਰਸ ਲੂਣ ਨਹੀਂ ਹੈ, ਉਹ ਅਲੂਣੀ ਦੇਹ ਦੀ ਨਿਆਈ ਹੈ। ਜਿਵੇਂ ਲੂਣ ਤੋਂ ਬਿਨਾਂ ਭਾਜੀ ਆਦਿਕ ਦਾਲ ਆਦਿਕ ਅਲੂਣੀ ਹੁੰਦੀ ਹੈ, ਐ ਉਹ ਭਾਈ ਮਹਾਰਾਜ ਦੇ ਪ੍ਰੇਮ ਰਸ ਰੂਪ ਲੂਣ ਤੋਂ ਬਿਨਾਂ ਫਟਕਾਰ ਯੋਗ ਦੇਹ ਹੈ ਐਸੀ, ਜਿਨ੍ਹਾਂ ਨੂੰ ਪ੍ਰੇਮ ਰੂਪੀ ਨਿਮਕ ਵੀ ਨਹੀਂ ਪਾਇਆ ਹੈ।
ਮਹੱਲਾ ਪੰਜਵਾ। ਘਟ ਵਸਹਿ ਚਰਨਾਰ ਬਿੰਦ,
ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਦੇ ਚਰਨ ਕਮਲ ਮਹਾਰਾਜ ਜੀ ਵਸ ਜਾਂਦੇ ਸਾਧ ਸੰਗਤ ਜੀ, ਅਤੇ ਰਸਨਾ ਕਰਕੇ ਵੀ ਪ੍ਰਿਥਵੀ ਦੇ ਪਾਲਕ ਦਾ ਜਾਪ ਕਰਦੇ ਹਨ।
ਰਸਨਾ ਜਪੈ ਗੋਪਾਲ। ਨਾਨਕ ਸੋ ਪ੍ਰਭ ਸਿਮਰੀਐ,
ਮਹਾਰਾਜ ਕਹਿੰਦੇ ਨੇ ਉਹ ਵਾਹਿਗੁਰੂ ਦਾ ਸਰੂਪ ਬਣ ਜਾਂਦੇ ਜਿਹੜਾ Simran ਕਰਦੇ ਹੈ।
ਤਿਸ ਦੇਹੀ ਕਉ ਪਾਲ।
ਉਹ ਪਰਮੇਸ਼ਰ ਉਹ ਦੇਹ ਦੀ ਪਾਲਣਾ ਆਪ ਕਰਦਾ, ਉਹਨਾਂ ਨੂੰ ਫਿਕਰ ਨਹੀਂ ਰਹਿੰਦਾ। ਉਹ ਕਹਿੰਦੇ ਕਾਹੇ ਦੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ, ਪਰਮੇਸ਼ਰ ਹੀ ਉਹਨਾਂ ਦੀ ਪਾਲਣਾ ਪੋਸ਼ਣਾ ਕਰਦਾ ਹੈ, ਕਿਸੇ ਪ੍ਰਕਾਰ ਦਾ ਫਿਕਰ ਨਹੀਂ। ਮਹਾਰਾਜ ਸਾਹਿਬ ਉਹਨਾਂ ਦੇ ਪਾਛੇ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਜਿਵੇਂ ਕਬੀਰ ਦੀ ਪਾਲਣਾ ਪੋਸ਼ਣਾ ਆਪ ਹੀ ਮਹਾਰਾਜ ਕਰਦੇ ਸੀ, ਇਸ ਪ੍ਰਕਾਰ ਬੱਚੇ ਦੇ ਮਾਤਾ ਪ੍ਰੇਮ 'ਚ ਜਿਵੇਂ ਬਾਸਰ ਤੇ ਅੰਨ ਲੈ ਕੇ ਮਗਰ ਭੱਜੀ ਫਿਰਦੀ ਹੈ, ਇਸ ਪ੍ਰਕਾਰ ਉਹਨਾਂ ਦੀ ਦੇਹ ਦੀ ਆਪ ਮਹਾਰਾਜ ਪਾਲਣਾ ਕਰਦੇ ਹੈ। ਉਹ ਜੋ ਪ੍ਰਭੂ ਦਾ Simran ਕਰਨ ਵਾਲੇ ਹੈ, ਉਹ ਦੇਹੀ ਦਾ ਪਾਲਣਾ ਸਫਲਾ ਹੈ। ਬਾਕੀਆਂ ਨੂੰ ਖੁਰਾਕ ਖੁਆ ਖੁਆ ਕੇ ਵਿਸ਼ਿਆਂ 'ਚ ਜੋੜਨਾ ਜਿਹੜਾ ਨਿਸ਼ਫਲ ਹੈ।
ਪੌੜੀ। ਆਪੇ 68 ਤੀਰਥ ਕਰਤਾ,
ਆਪ ਹੀ 68 ਤੀਰਥ ਹਨਗੇ, ਆਪ ਹੀ 68 ਘਾਟ ਹੈ ਸਰੀਰ ਦੇ ਅੰਦਰ, ਇਹ ਤੀਰਥ ਬਣੇ ਹੋਏ ਕਰਤਾ ਪੁਰਖ।
ਆਪ ਕਰੇ ਇਸਨਾਨ।
ਆਪ ਹੀ ਉਹਨਾਂ 'ਚ ਇਸ਼ਨਾਨ ਕਰਨ ਵਾਲਾ, ਜਿਵੇਂ ਪਰੂਰਵ ਰਾਜੇ ਨੂੰ ਮਹਾਰਾਜ ਸਾਹਿਬ ਨੂੰ ਉੱਥੇ ਹੀ 68 ਤੀਰਥ ਲਿਆ ਕੇ ਇਸ਼ਨਾਨ ਕਰਾਇਆ ਸੀ।
ਆਪੇ ਸੰਜਮ ਵਰਤੈ ਸੁਆਮੀ,
ਆਪ ਹੀ ਸੰਜਮ ਦੇ ਵਿੱਚ ਇੰਦਰੀਆਂ ਦੇ ਦਮਨ ਕਰਨ 'ਚ ਭਲੀ ਪ੍ਰਕਾਰ ਸਾਧਨਾ 'ਚ ਵਰਤਦਾ ਮਾਲਕ।
ਆਪ ਜਪਾਏ ਨਾਮ।
ਆਪ ਹੀ ਮਹਾਰਾਜ ਸਾਹਿਬ ਕਿਰਪਾ ਕਰਕੇ ਨਾਮ ਜਪਾਉਣ ਵਾਲਾ ਗੁਰਸਿੱਖ ਗੁਰੂ ਰੂਪ ਹੈ।
ਆਪ ਦਇਆਲ ਹੋਏ ਭਉ ਖੰਡਨ,
ਆਪ ਹੀ ਦਿਆਲੂ ਹੋ ਕੇ ਜੰਮਣ ਮਰਨ ਦੇ ਭੈ ਨੂੰ ਕੱਟਣਾ ਕਰਦਾ ਹੈ।
ਆਪ ਕਰੈ ਸਭ ਦਾਨ।
ਆਪ ਹੀ ਸਾਰਿਆਂ ਨੂੰ ਬ੍ਰਹਮ ਗਿਆਨ ਦਾ, ਨਾਮ ਦਾ, ਰੋਜੀ ਦਾ, ਮੁਕਤ ਦਾ ਦਾਨ ਦੇਣਾ ਕਰਦਾ ਹੈ।
ਜਿਸਨੂੰ ਗੁਰਮੁਖ ਆਪ ਬੁਝਾਏ,
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਦੁਆਰਾ ਆਪ ਮਹਾਰਾਜ ਸਾਹਿਬ ਸਮਝਾ ਦਿੰਦੇ ਹਨ।
ਸੋ ਸਦ ਹੀ ਦਰਗਹਿ ਪਾਏ ਮਾਨ।
ਉਹ ਭਾਈ ਸਦਾ ਵਾਸਤੇ ਵਾਹਿਗੁਰੂ ਦਰਗਾਹ 'ਚ ਮਾਣ ਸਤਿਕਾਰ ਪਾਉਂਦਾ ਹੈ।
ਜਿਸ ਦੀ ਪੈਜ ਰੱਖੈ ਹਰ ਸੁਆਮੀ,
ਜਿਨ੍ਹਾਂ ਦੀ ਪੈਜ ਮੇਰਾ ਹਰੀ ਮਾਲਕ ਆਪ ਰੱਖਦਾ ਹੈ, ਉਹ ਸੱਚੇ ਜਾਣਨਾ ਕਰੋ ਹਰੀ ਦੇ ਦਰ ਵਿੱਚ।
ਸੋ ਸੱਚਾ ਹਰ ਜਾਮ।
ਉਹਨਾਂ ਨੇ ਹਰੀ ਸੱਚੇ ਨੂੰ ਜਾਣ ਲਿਆ, ਹਰੀ ਦੇ ਸੱਚੇ ਜਨ ਹਨ ਉਹ।
ਸ਼ਲੋਕ ਮਹੱਲਾ ਤੀਜਾ। ਨਾਨਕ ਬਿਨ ਸਤਿਗੁਰ ਭੇਟੇ ਜਗ ਅੰਧ ਹੈ।
ਸਤਿਗੁਰੂ ਜੀ ਕਹਿੰਦੇ ਨੇ ਬਿਨਾਂ ਸਤਿਗੁਰਾਂ ਦੇ ਮਿਲਿਆਂ ਤੋਂ ਜਗਤ ਅਗਿਆਨੀ ਹੈ। ਹੇ ਭਾਈ,
ਅੰਧੇ ਕਰਮ ਕਮਾਏ,
ਅਗਿਆਨਤਾਈ ਵਾਲੇ ਕਰਮ ਜਿਵੇਂ ਨੇਤਰਾਂ ਤੋਂ ਹੀਣਾ ਸਾਹਮਣੇ ਅਸਰਾਲ ਦੇ ਜਾਂਦਾ ਹੈ, ਐ ਅਗਿਆਨ ਵਾਲੇ ਕਰਮ ਕਮਾਉਂਦੇ ਕਾਲ ਦੇ ਸਾਹਮਣੇ ਤੁਰੇ ਜਾ ਰਹੇ ਹਨ।
ਸਬਦੈ ਸਿਉ ਚਿਤ ਨਾ ਲਾਵਈ।
ਗੁਰੂ ਸਾਹਿਬ ਦੇ ਸ਼ਬਦ ਨਾਲ ਚਿੱਤ ਦੀ ਬਿਰਤੀ ਨੂੰ ਲਾਉਂਦੇ ਹੀ ਨਹੀਂ ਹਨ,
ਜਿਤ ਸੁਖ ਵਸੈ ਮਨ ਆਏ,
ਜਿਸ ਕਰਕੇ ਮਨ ਚ ਆ ਕੇ ਸੁਖ ਸਰੂਪ ਆ ਕੇ ਬਸ ਜਾਵੇ।
ਤਾਮਸ ਲੱਗਾ ਸਦਾ ਫਿਰੈ।
ਹਰ ਵਕਤ ਕ੍ਰੋਧ ਦੇ ਵਿੱਚ ਲੱਗਾ ਸੜਿਆ ਹੀ ਰਹਿੰਦਾ, ਵੇਖੋ ਚਿਹਰਾ ਜਾਣੀ ਬੁਝਿਆ ਪਿਆ ਹੈ, ਇਉਂ ਤਮੋ ਗੁਣ ਚ ਲੱਗਾ ਤੁਰਿਆ ਫਿਰਦਾ, ਨਾ ਕਿਸੇ ਦਾ ਕੁਝ ਵਿਗਾੜੀਦਾ, ਨਾ ਕਿਸੇ ਦਾ ਕੋਈ ਸਵਾਰਦਾ ਕੋਈ, ਐਵੇਂ ਤਮੋ ਗੁਣ ਚ ਲੱਗਾ ਤੁਰਿਆ ਫਿਰਦਾ ਹੈ।
ਅਹਨਿਸ ਜਲਤ ਬਿਹਾਇ,
ਰਾਤ ਨੇ ਅੱਗ ਵਿੱਚ ਈਰਖਾ ਦੀ ਜਲਦੇ ਦੀ ਗੁਜ਼ਰਦੀ ਹੈ।
ਜੋ ਤਿਸ ਭਾਵੈ ਸੋ ਥੀਐ,
ਅੱਛਾ ਭਾਈ, ਜੋ ਵਾਹਿਗੁਰੂ ਨੂੰ ਭਾਉਂਦਾ ਉਹ ਹੀ ਹੁੰਦਾ ਹੈ।
ਕਹਿਣਾ ਕਿਛੂ ਨਾ ਜਾਏ।
ਕੀ ਉਹਨਾਂ ਦੀ ਬਾਬਤ ਸਮਝਾਉਣ ਵਾਸਤੇ ਕਿਹਾ ਜਾਵੇ, ਉਹ ਮੰਨਦੇ ਥੋੜੇ, ਬ੍ਰਹਮਾ ਹੂੰ ਕੋ ਕਹੋ ਨਾ ਮਾਨੇ, ਕਿਹਾ ਨਹੀਂ ਜਾਂਦਾ ਕੋਈ ਸਮਝਾਉਣ ਵਾਸਤੇ ਥੋੜੇ ਮਾਤਰ ਵੀ।
ਮਹੱਲਾ ਤੀਜਾ। ਸਤਿਗੁਰੂ ਫਰਮਾਇਆ,
ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਫਰਮਾਉਣਾ ਕੀਤਾ, ਆਗਿਆ ਕੀਤੀ ਹੈ, ਹੇ ਭਾਈ ਕਾਰ ਦਵਾਈ ਇਹ ਕਰਨੀ ਚਾਹੀਦੀ ਹੈ, ਕਾਰ ਇਹ ਕਰਨੀ ਚਾਹੀਦੀ ਹੈ।
ਕਾਰੀ ਇਹ ਕਰੇ ਹੋ, ਗੁਰੂ ਦੁਆਰੈ ਹੋਏ ਕੈ,
ਸਤਿਗੁਰੂ ਦੁਆਰਾ ਹੋ ਕਰਕੇ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰਨਾ ਕਰੋ।
ਸਾਹਿਬ ਸੰਭਾਲੇ ਹੋ। ਸਾਹਿਬ ਸਦਾ ਹਜੂਰ ਹੈ,
ਉਹ ਵਾਹਿਗੁਰੂ ਸਦਾ ਹਾਜ਼ਰ ਨਾਜ਼ਰ ਹੈ।
ਭਰਮੈ ਕੇ ਛੋੜ ਕੱਟ ਕੈ,
ਭਰਮ ਦੇ ਜਿਹੜੇ ਛੌੜ ਪੜਦੇ ਪਏ ਨਾ, ਫੋਲੇ ਪਏ ਆ, ਉਹਨਾਂ ਨੂੰ ਕੱਟ ਕਰਕੇ ਵਿਚਾਰ ਰੂਪੀ ਛੁਰੀ ਦੇ ਨਾਲ ਅੰਦਰ ਜੋਤੀ ਸਰੂਪ ਨੂੰ ਧਾਰਨ ਕਰੋ ਭਰਮ ਮੇਟ ਕਰਕੇ।
ਅੰਤਰ ਜੋਤ ਧਰੇ ਹੋ। ਹਰ ਕਾ ਨਾਮ ਅੰਮ੍ਰਿਤ ਹੈ,
ਹਰੀ ਦਾ ਨਾਮ ਅਮਰ ਕਰਨ ਵਾਲਾ ਅੰਮ੍ਰਿਤ ਹੈ।
ਦਾਰੂ ਇਹੋ ਲਾਏ ਹੋ।
ਇਹ ਦਾਰੂ ਭਾਈ ਲਾਉਣਾ ਕਰੋ, ਹਜੂਰ ਫਰਮਾਉਂਦੇ ਹਨ।
ਸਤਿਗੁਰ ਕਾ ਭਾਣਾ ਚਿਤ ਰੱਖੋ,
ਸਤਿਗੁਰੂ ਸਾਹਿਬ ਦੇ ਭਾਣੇ ਨੂੰ ਚਿੱਤ 'ਚ ਵਸਾ ਕੇ ਰੱਖਣਾ ਕਰੋ।
ਸੰਜਮ ਸੱਚਾ ਨੇਹੋ।
ਇਹ ਸੰਯਮ ਸੱਚਾ ਹੈ, ਇਹ ਸਾਧਨ ਸੱਚਾ ਹੈ। ਪਰਹੇਜ਼ ਰੱਖੀਦਾ, ਜਿਵੇਂ ਸੰਯਮ ਖੱਟੇ ਮਿੱਠੇ ਦਾ ਪਰਹੇਜ਼ ਰੱਖੀਦਾ, ਇਸੇ ਪ੍ਰਕਾਰ ਸੱਚੇ ਦਾ ਜਿਹੜਾ ਪ੍ਰੇਮ ਕਰਨਾ ਹੈ, ਇਹੋ ਹੀ ਪਰਹੇਜ਼ ਹੈ। ਸਭ ਵਿਕਾਰ ਮਿਟ ਜਾਂਦੇ ਹਨ।
ਨਾਨਕ ਐਥੈ ਸੁਖੈ ਅੰਦਰ ਰਖਸੀ,
ਐਸ ਲੋਕ 'ਚ ਵੀ ਸੁੱਖ ਦੇ ਵਿੱਚ ਰੱਖੇਗਾ, ਸਤਿਗੁਰੂ ਜੀ ਕਹਿੰਦੇ ਹਨ।
ਅੱਗੈ ਹਰ ਸਿਉ ਕੇਲ ਕਰੇ ਹੋ।
ਅੱਗੇ ਹਰੀ ਦੇ ਨਾਲ ਤੁਸੀਂ ਆਨੰਦ ਸਰੂਪ 'ਚ ਲੀਨ ਹੋ ਕੇ ਆਨੰਦ ਮਾਣਨਾ ਕਰੋਗੇ।
ਪੌੜੀ। ਆਪੇ ਭਾਰ 18 ਬਨਸਪਤ,
ਆਪ ਹੀ 18 ਭਾਰ ਬਨਾਸਪਤੀ 18 ਵਰਨਾਂ ਦੀ ਨਿਆਈ ਹੈ।
ਆਪੇ ਹੀ ਫਲ ਲਾਏ।
ਆਪ ਹੀ ਬ੍ਰਹਮ ਗਿਆਨ ਰੂਪੀ ਫਲ ਲਾਉਣ ਵਾਲਾ ਹੈ।
ਆਪੇ ਮਾਲੀ ਆਪ ਸਭ ਸਿੰਚੈ,
ਆਪ ਹੀ ਈਸ਼ਰ ਮਾਲੀ ਹੈ। ਆਪ ਹੀ ਸਾਰਿਆਂ ਬੂਟਿਆਂ ਨੂੰ ਚੇਤਨ ਸੱਤਾ ਦੇ ਕੇ ਸਿੰਜ ਰਿਹਾ ਹੈ ਜਲ।
ਆਪੇ ਹੀ ਮੋਹਿ ਪਾਏ।
ਆਪ ਹੀ ਉਹਨਾਂ ਫਲਾਂ ਨੂੰ ਅੰਗੀਕਾਰ ਜਿਹੜਾ ਕਰਨਾ ਤਤਵੇਤਿਆਂ ਦੇ ਅੰਦਰ, ਇਹ ਮੂੰਹ 'ਚ ਵੀ ਆਪ ਹੀ ਪਾਉਂਦਾ, ਭੇਦ ਤਾਂ ਕਰ ਲੈਂਦਾ ਹੈ।
ਆਪੇ ਕਰਤਾ ਆਪੇ ਭੁਗਤਾ,
ਆਪ ਹੀ ਕਰਤਾ ਰੂਪ ਹੈ, ਈਸ਼ਰ ਰੂਪ ਹੈ। ਆਪ ਹੀ ਬ੍ਰਹਮਵੇਤਾ ਹੋ ਕੇ ਉਸ ਆਨੰਦ ਨੂੰ ਭੋਗਣ ਵਾਲਾ ਹੈ। ਆਪ ਹੀ ਅਧਿਕਾਰੀ ਹੋ ਕੇ ਨਿਸ਼ਕਾਮ ਕਰਮਾਂ ਨੂੰ ਕਰਨ ਵਾਲਾ ਹੈ। ਆਪ ਹੀ ਬ੍ਰਹਮ ਗਿਆਨ ਦੇ ਆਨੰਦ ਨੂੰ ਭੋਗਣ ਵਾਲਾ ਜੀਵਨ ਮੁਕਤ ਹੈ।
ਆਪੇ ਦੇ ਦਿਵਾਏ।
ਆਪ ਹੀ ਸਤਿਗੁਰੂ ਸਾਹਿਬ ਜੀ ਈਸ਼ਰ ਰੂਪ ਹੋ ਕੇ ਦਿੰਦਾ ਉਹਨਾਂ ਦੇ ਕਰਮਾਂ ਅਨੁਸਾਰ ਤੇ ਸਤਿਗੁਰੂ ਰੂਪ ਹੋ ਕੇ ਦਵਾ ਰਿਹਾ ਹੈ।
ਆਪੇ ਸਾਹਿਬ ਆਪੇ ਹੈ ਰਾਖਾ,
ਆਪ ਹੀ ਸਾਹਿਬ ਮਾਲਕ ਹੈ ਮਾਇਆ ਬ੍ਰਿਤੀ ਦੁਆਰਾ, ਆਪ ਹੀ ਰੱਖਿਆ ਕਰਨ ਵਾਲਾ ਹੈ।
ਆਪੇ ਰਹਿ ਸਮਾਏ।
ਆਪ ਹੀ ਸਾਰਿਆਂ ਥਾਂ 'ਚ ਵਿਆਪਕ ਹੋ ਰਿਹਾ ਹੈ।
ਜਨ ਨਾਨਕ ਵਡਿਆਈ ਆਖੈ ਹਰ ਕਰਤੇ ਕੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਤਾਂ ਭਾਈ ਮਹਾਰਾਜ ਹਰੀ ਕਰਤਾਰ ਦੀ ਮਹਿਮਾ ਕਹਿੰਦੇ ਹਾਂ, ਜਿਸ ਨੂੰ ਤਿਲ ਜਿੰਨੀ ਵੀ ਤਮੋ ਗੁਣ ਨਹੀਂ ਹੈ, ਜਿਹਨੂੰ ਤਮਾ ਖਾਸ਼ ਨਹੀਂ ਹੈ, ਕਿਸੇ ਪ੍ਰਕਾਰ ਦੀ ਤਮਾ ਅਗਿਆਨ ਨਹੀਂ ਹੈ ਜਿਸ ਨੂੰ।
ਜਿਸਨੂੰ ਤਿਲ ਨਾ ਤਮਾਏ।